ਟਰੈਕਟਰ ਦੀ ਵੀ ਸਰਵਿਸ ਕਰਾਉਣੀ ਪੈਣੀ ਆ। ਪੈਲੀਆਂ ਅੱਠ ਕੁ ਜਿਹੜੀਆਂ ਹੋਰ ਮਿਲ ਜਾਣੀਆਂ ਵਾ। ਗਵਾਂਢੀਆਂ ਦਾ ਭਈਆ ਗਿਆ ਵਾ ਨੱਠ, ਤੇ ਉਹ ਵੀ ਆਪਾਂ ਨੂੰ ਠੇਕੇ ਦੇਣਾ, ਬੁੱਢੇ ਕੋਲ ਵਗਣ ਡਈ ਆ। ਬੁੱਢਾ ਹੋਰ 2 ਸਾਲ ਕੱਢ ਜੂਗਾ। ਤੇ ਟਰੈਕਟਰ ਦੀ ਸਰਵਿਸ ਕਰਾ ਕੇ ਤੇ ਲਾਉਂਦੇ ਆ ਐਰਕਾਂ ਕਮਾਦ ਦੇ 4 ਕਿੱਲੇ ਲਾਉਂਦੇ ਆ। ਆਹ, ਬੁੱਢੇ ਨਾਲ ਕਰਦੇ ਆ ਗੱਲਬਾਤ ਵੀ ਦੇ ਠੇਕੇ ਤੇ, ਤੂੰ ਕੀ ਕਰਨ ਡਿਆ, ਨਾਲੇ ਤੇ ਲੈਣਗੇ ਮੇਥੋਂ ਦੁੱਧ ਤੇ ਨਾਲੇ ਪੈਲੀ ਦੇਣਗੇ ਠੇਕੇ ਤੇ। ਭਈਆ ਨਹੀਂ ਕੋਈ ਰਹਿਣ ਦਿੰਦਾ ਜਿੰਨਾ ਚਿਰ ਮੈਂ ਜਿਉਂਦਾ ਨਾ, ਇਹਨਾਂ ਨਾਲ ਭਈਆ ਨਹੀਂ ਮੈਂ ਰਹਿਣ ਦਿੰਦਾ। ਇਹ ਜੱਟ ਦੀ ਵੀ ਅੜੀ ਹੁੰਦੀ ਆ। ਮਰਨ ਤੇ ਆਇਆ ਯਾਰ, ਦੂਜੇ ਬੰਦੇ ਨੇ ਤੇ ਕੰਮ ਕਰਨਾ ਹੀ ਕਰਨਾ। ਤੇ ਪਰ ਜੇ ਜਿਹੜਾ ਬੰਦਾ ਇਹ ਪੈਸਾ ਵੀ ਕੋਲ ਚੰਗਾ, ਮੁੰਡਾ ਬਾਹਰ ਆ, ਤੇ ਤਾਂ ਵੀ ਮਰੂ, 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 ਮਰੂ। ਹੁਣ ਪਤਾ ਲੱਗੂ ਨਾ ਜਦੋਂ ਧੁੱਪੇ ਪੱਠੇ ਵੱਢਣੇ ਪਏ। ਵਾਹਿਗੁਰੂ, ਵਾਹਿਗੁਰੂ, ਸੱਚੇ ਪਾਤਸ਼ਾਹ, ਮਿਹਰ ਕਰੀਂ ਸਰਬੱਤ ਦਾ। ਅੱਜ ਮੀਂਹ ਨਹੀਂ ਪੈਂਦਾ ਜਾਪਦਾ, ਬੱਦਲ ਬੁੱਦਲ ਹੋਇਆ। ਆਹ ਕਿਹੜਾ ਓਏ? ਹੈਂ? ਇਹਨਾਂ ਹੋਰ ਬੰਦਾ ਰੱਖ ਲਿਆ, ਪੱਠੇ ਵੱਢੀ ਜਾਂਦਾ। ਇਹਨਾਂ ਦੇ ਕਰਮ ਚੰਗੇ ਆ, ਇਹਨਾਂ ਨੂੰ ਕੋਈ ਨਾ ਕੋਈ ਵੱਜ ਹੀ ਜਾਂਦਾ ਵਾ। ਚਲੋ, ਟਿਕਣ ਤੇ ਅਸੀਂ ਵੀ ਨਹੀਂ ਦਿੰਦੇ, ਵੇਹਨੇ ਆਂ ਕਿਹੜਾ ਭਲਾ। ਉਹ ਕਿਹੜਾ ਪੱਠੇ ਵੱਢਦਾ ਤੂੰ? ਭਾ, ਕਿਹੜਾ ਤੂੰ ਸੁੱਖ ਤੇ ਪੱਠੇ ਵੱਢ ਲਿਆ?
ਸਤਿ ਸ਼੍ਰੀ ਅਕਾਲ ਸਰਦਾਰ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਜੀ?
ਪੱਠੇ ਵੱਢ ਲਏ?
ਆਹੋ, ਇੱਕ ਮੈਂ ਸੁੱਟ ਆਵਾਂ ਪੱਠੇ ਆਏ।
ਪੱਠੇ ਇਹਨਾਂ ਨਾਲ ਰਹਿ ਪਿਆ ਵਾਂ? ਬਾਪੂ ਨਾਲ?
ਹਾਂ ਸਰਦਾਰਾ।
ਹਾਂ।
ਸਰਦਾਰ ਕਹਿੰਦਾ ਮੇਰਾ ਭਈਆ ਭੱਜ ਗਿਆ।
ਆਇਆ।
ਤੇ ਕਹਿੰਦਾ ਮੇਰੇ ਪੱਠੇ ਵੱਢਿਆ ਕਰ।
ਤੇ ਕੀ ਕੀਤਾ ਕਰਾਇਆ ਈ ਇਹਨਾਂ ਨਾਲ?
ਨਹੀਂ, ਕੀਤਾ ਕਰਾਇਆ ਤੇ ਕੁਛ ਨਹੀਂ ਆ।
ਇਹ ਕਿੱਥੇ ਫਸ ਗਿਆ ਤੂੰ? ਇਹਨਾਂ ਦੇ ਭਈਆ ਵੀ ਪਤਾ ਨਹੀਂ ਨੱਸ ਗਿਆ ਈ ਕਿ ਮਾਰ ਮੂਰ ਕੇ ਨੱਪਤਾ। ਤੂੰ ਕਿੱਥੇ ਫਸ ਗਿਆ ਇਹਨਾਂ ਨਾਲ?
ਨਹੀਂ, ਮੈਂ ਫਸਿਆ ਥੋੜ੍ਹੀ, ਮੈਂ ਤੇ ਦਿਹਾੜੀ ਟੱਪੇ ਵਾਲਾ ਭਰਾ ਬੰਦਾ ਵਾਂ, ਲਾਗਲੇ ਪਿੰਡੋਂ ਮੈਂ।
ਤੇ ਤੂੰ ਕਿ ਚੱਜ ਦੇ ਰਹਿ ਕੇ ਬੰਦੇ ਨਾਲ, ਕਿ ਤੂੰ ਇਹਨਾਂ ਨਾਲ ਆਣ ਕੇ ਫਸ ਗਿਆ ਵਾਂ।
ਵੀ ਪਾਪੀ ਪੇਟ ਲੱਗਾ ਵਾ, ਨਿਆਣੇ ਪਾਲਣੇ ਆ, ਕੰਮ ਤੇ ਕਰਨਾ ਪੈਣਾ ਕਿਸੇ ਨੂੰ।
ਕੰਮ ਕਰਨਾ ਪਰ ਚੰਗੇ ਬੰਦੇ ਨਾਲ ਕਰ। ਇਹ ਤੇ ਕਿਸੇ ਨੂੰ ਦੁੱਕੀ ਦੇ ਕੇ ਖੁਸ਼ ਨਹੀਂ ਆ। ਠੀਕ। ਤੇ ਤੇਰਾ ਟੱਬਰ ਕਿੱਥੋਂ ਪਾਲ ਦੇਣਗੇ? ਭਈਏ ਨੂੰ ਵੀ ਇਸੇ ਕਰਕੇ ਭੱਜਿਆ, ਉਹਨੂੰ ਵਿਚਾਰੇ ਨੂੰ ਬਹੀਆਂ ਰੋਟੀਆਂ ਤੇ ਚੌਲ, ਘਰ ਦੀਆਂ ਤੇ ਰੋਟੀ ਲਾ ਕੇ ਖੁਸ਼ ਨਹੀਂ। ਇਹ ਤੇ ਬੁੱਢਾ ਮਰਨ ਤੇ ਆਇਆ, ਮੁੰਡਾ ਬਾਹਰ ਪੈਸੇ ਕਮਾਉਣ ਡਿਆ ਵਾ।
ਚੱਲ ਮੈਂ ਜੋ ਕਰੂੰਗਾ, ਮੈਨੂੰ ਦਊਗਾ ਇਹਨਾਂ ਜੋ ਮਿਹਨਤ।
ਦਊ ਤੈਨੂੰ। ਮੈਂ ਕਹਿੰਦਾ ਨਿਕਲ ਜਾ ਚੁੱਪ ਕਰਕੇ।
ਸਰਦਾਰਾ, ਮੇਰੀ ਨਿੱਕੀ ਨਿੱਕੀ ਜੀਆ ਜੰਤ ਵਾ, ਛੋਟਾ ਜਿਹਾ ਬੱਚਾ ਵਾ।
ਚੰਗਾ ਰਹੇਗਾ। ਇਹ ਅੱਜ ਹੀ ਪੈਸੇ ਮੰਗ ਕੇ ਵੇਖੀਂ, ਤੂੰ ਕਹੀਂ ਮੈਨੂੰ ਦਿਹਾੜੀ ਦੇ ਪੈਸੇ ਦਓ, ਵੇਖੀਂ ਤੇਰਾ ਕੀ ਬਣਦਾ।
ਤੇ ਉਹ ਤੇਰੀ ਗੱਲ ਠੀਕ ਆ, ਪਰ ਮੇਰੇ ਨਾਲ ਚੰਗਾ, ਮੈਨੂੰ ਤਾਂ ਕੱਲ੍ਹ ਪੈਸੇ ਦੇ ਦਿੱਤੇ ਸੀ ਉਹਨੇ।
ਤੈਨੂੰ ਫਸਾਉਣ ਡਿਆ ਨਾ।
ਮਿੱਠਾ ਜ਼ਹਿਰ ਵਾ اوہ، ਸੁਰੀ ਆ ਮਿੱਠਾ। ਚਿਹਰਾ ਕੁਝ ਹੋਰ ਵਾ ਤੇ ਵਿੱਚੋਂ ਕੁਝ ਹੋਰ ਵਾ। ਓਦਾਂ ਭਾਜੀ ਭਾਜੀ ਕਰਦਾ ਤੇ ਵਿੱਚੋਂ ਐਡਾ ਖਟਰਾ ਬੰਦਾ ਈ, ਬੰਨਾ ਨਹੀਂ ਕੋਈ ਰਹਿਣ ਤਾ, ਬੰਨੇ ਵੱਢੀ ਜਾਂਦਾ। ਵੀ ਤੂੰ ਠੇਕੇ ਤੇ ਪੈਲੀ ਦੇ, ਅਰਮਾਨ ਨਾਲ ਏਸੀ ਛੱਡ ਕੇ ਸੌਂ।
اوہ سردارا تہاڈا اپنا، اسیں غریباں دے وچ کی بول کے کرنا اے؟
اوہ نہیں، غریباں دی نہیں کوئی گل ہوندی، پر تینوں میں سمجھاؤن ڈیا وی توں کتھے پھس گیا ایتھے۔ بھئیے دا ایہناں مار مور کے نپیا وا۔ ایہناں نے بہت اونترے بندے ای اوہ۔ چنگا رہے گا، میری من لا تے جیہڑی دیہاڑی لگی لے کے پیسے تے گانہہ ہو۔
چنگا سردارا۔
چلو۔
ہاں، میں کر
اسیں تے تینوں صلاح ای دینی، ساڈا کی آ۔
ٹھیک اے جی، ٹھیک۔
آہو۔ فیر کہے گا، فیر چنگے جے کہے گا تے کسے چنگے بندے نال رکھا داں گے۔
چنگا سردار، جے لوڑ پئی دسوں گا تینوں میں۔
بتھیرے بندے واقف آ۔
ٹھیک، ٹھیک۔
میں تے دتا پمپ مار۔ باقی ہن ایہدا دماغ کم کردا کہ نہیں کردا۔ ساڈا کم آ جڑاں وڈھنیاں۔ اگے بھئیا نٹھایا، ایہنوں نٹھاؤنا ای نٹھاؤنا وا۔ ایہدا دماغ جے تے کم کر گیا، فیر تے سجنو ایہہ نہیں رہندا۔ ویکھو، اج پیسے منگدا، اوہدے نال دی کیہڑی چنگی آ، اوہنے پٹھے روٹی توں ای چوں چوں کری جانا، اوہنے کہنا نہیں، میتھوں نہیں پیندے۔ ایہہ بڈھا مرن تک جان ڈیا، ایہدی سمجھ نہیں آؤندی مینوں، اینا پیسہ کول۔ چلو، آپے پتا لگ جو کی کردا ہن۔
پٹھے تاں میں کتر لئے آ، گوہا وی سٹدی ہن۔ ٹھنڈے ٹھنڈے کم کر لینے آں۔ ایہہ کم نبڑوگا تے دیہاڑی وی جان والے بن جان گے، جے کوئی لے جاؤگا تے۔ لے وی سردار دا تاں ہو گیا کم۔ ہیں؟ سردار نوں سداں تے دسداں تے جا کے کم تے جان والے بنے دیہاڑی۔ ٹھنڈے ٹھنڈے کم کر لیا سارا۔
ہیں، ایڈی سواتے کیہڑا آ گیا اوئے؟ بیلاں وجن ڈئیاں ای۔ ہائے ربا اوئے۔
ਆ ਗਿਆ ਸਰਦਾਰ।
ਹਾਂ, ਆ ਗਿਆ ਵਾ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਗੁਰੂਆ, ਸਵਾਤੇ ਆ ਗਿਆ ਤੂੰ ਤੇ।
ਹਾਂਜੀ, ਮੈਂ ਕਿਹਾ ਚਲੋ।
ਤੇ ਮੈਂ ਨਾ ਬਣਾਉਣੇ ਚਾਹ ਚੂ ਤੇ ਤੂੰ ਵੱਢ ਪੱਠੇ ਪੁੱਠੇ ਫਿਰ।
ਸਰਦਾਰ ਜੀ, ਮੈਂ ਤੇ ਪੱਠੇ ਵੱਢਤਾ, ਵੱਢਤੇ ਆ ਤੇ ਗੋਹਾ ਵੀ ਸੁੱਟਤਾ। ਮੈਂ ਤਾਂ ਸਾਰਾ ਝਾੜੂ ਝੂੜੂ ਮਾਰਤਾ, ਹਵੇਲੀ ਸਭ ਕੁਝ ਕਰਤਾ।
ਅੱਛਾ, ਸੁੱਟ ਦਿੱਤਾ ਗੋਹਾ?
ਸਭ ਕੁਝ ਕਰਤਾ ਜੀ।
ਵੱਢ ਤੇ ਪੱਠੇ ਵੀ?
ਪੱਠੇ ਵੱਢ ਕੇ ਕੁਤਰ ਕੇ ਅੰਦਰ ਸੁੱਟਤੇ ਆ, ਗੋਹਾ ਵੀ ਸੁੱਟਤਾ, ਝਾੜੂ ਮਾਰਤਾ।
ਓ ਬੱਲੇ ਓ ਸ਼ੇਰਾ, ਬੱਲੇ ਓ ਸ਼ੇਰਾ, ਬੱਲੇ। ਚੱਲ ਆ ਜਾ ਫਿਰ, ਆ ਜਾ, ਆ ਜਾ, ਚਾਹ ਬਣਾਉਣੇ ਪੀਨੇ ਆ ਫਿਰ, ਆ ਜਾ ਘੁੱਟ ਘੁੱਟ। ਆ ਜਾ।
ਮੈਂ ਇਸ ਕਰਕੇ ਸਵਖਤੇ ਆ ਗਿਆ ਸੀ ਨਾ।
ਹਾਂ।
ਵੀ ਮੈਂ ਮੁੜ ਕੇ ਵੀ ਦਿਹਾੜੀ ਵੀ ਚੱਲ ਜੂੰਗਾ।
ਦਿਹਾੜੀ ਜਾਣਾ ਵਾ?
ਆਹੋ, ਮੈਂ ਤਾਂ ਹੀ ਫਿਰ ਸਵਖਤੇ ਆ ਗਿਆ ਨਾ।
ਜੇ ਤੂੰ ਦਿਹਾੜੀ ਜਾਣਾ, ਫਿਰ ਪੱਠੇ ਕੌਣ ਪਾਊਗਾ? ਬਾਹਰ ਕੁਤਰ ਤੇ ਤੂੰ ਦਿੱਤੇ ਆ। ਮੈਂ ਤਾਂ ਆਖਿਆ ਵੀ ਗਾਂਹ ਪਾਉਂਦਾ ਵੀ ਤੂੰ ਹੀ ਤੇ ਰਹਿੰਦਾ ਵੀ ਤੂੰ ਹੀ, ਸਾਡੇ ਕੋਲ ਹੀ ਪੱਕਾ, ਮੈਂ ਤੇ ਨਾ ਪੱਕਾ ਹੋ ਜਾ ਕੰਮ।
ਹਾਂਜੀ।
ਪੱਕਾ ਨਾ ਕੰਮ ਕਰੇਂਗਾ?
ਕਰ ਲਾਂਗੇ ਸਰਦਾਰ ਜੀ, ਪੱਕਾ ਕਰ ਲਾਂਗੇ।
ਅੱਛਾ।
ਹਾਂਜੀ।
ਤੇ ਕੀ ਲਵੇਂਗਾ ਤਨਖਾਹ ਤਨਖੂਹ?
ਤਨਖਾਹ ਜੋ ਚੱਲਦਾ ਤੁਸੀਂ ਦੇ ਦਿਓ, ਪਤਾ ਹੀ ਆ ਤੁਹਾਨੂੰ।
ਨਹੀਂ, ਸਾਨੂੰ ਹੁਣ ਕਾਹਦਾ ਪਤਾ ਵਾ? ਹੁਣ ਤੈਨੂੰ ਪਤਾ ਵੀ ਉਹ ਭਈਆ ਸੀ, ਉਹਨੂੰ ਹਿਸਾਬ ਨਾਲ ਅਸੀਂ ਦੇ ਦਿੰਦੇ ਸੀ। ਤੇ ਤੂੰ ਵੇਖ ਲੈ, ਜੋ ਲੈਣਾ ਉਹ ਦੱਸ ਦੇ।
ਵੇਖੋ, ਤੁਹਾਨੂੰ ਪਤਾ ਹੀ ਆ ਸਾਰੇ ਪਾਸੇ ਕੰਮ ਤੇ ਕੰਮ ਵੀ ਕਿੰਨਾ ਹੀ ਆ ਤੁਹਾਡਾ।
ਕੰਮ ਕਿੰਨਾ ਕੁ? ਦੋ ਡੰਗਰ ਵਾ, ਤੇ ਪੱਠੇ ਵੱਢ ਕੇ ਇੱਥੋਂ ਕੁਤਰ ਕੇ ਤੇ ਬਸ ਅਸੀਂ ਤੇ ਡੰਗਰਾਂ ਗਾੜੀ ਸੁੱਟ ਦੇਣੇ ਆ। ਤੇ ਹੁਣ ਕੀ ਕਰਨਾ ਕੀ ਆ? ਕਦੀ ਅਗਰ ਆ ਗਾੜੀ ਮੁੜ ਕੇ ਜਾ ਕੇ ਕਣਕ ਬੀਜਣੀ ਆ, ਉਦੋਂ ਟਰੈਕਟਰ ਚਲਾ ਲਈਂ।
ਉਹ ਤੇ ਹੈ ਹੀ ਆ।
ਹੈਂ? ਚੱਲ ਅੱਛਾ, ਕੋਈ ਨਹੀਂ, ਆ ਚਾਹ ਚੂ ਪੀਨੇ ਆ ਤੇ ਫਿਰ ਕਰਦੇ ਆ ਗੱਲ ਤੇਰੇ ਨਾਲ। ਆ ਜਾ ਉੱਥੇ।
ਨਹੀਂ, ਇੱਥੇ ਲੈ ਆਓ ਤੁਸੀਂ ਕਿ।
ਇੱਥੇ ਲੈ ਆਵਾਂ?
ਇੱਥੇ ਲੈ ਆਓ। ਸਰਦਾਰ ਕਰ ਨਾ ਲਈਏ, ਪੱਕਾ ਕੰਮ ਕਰ ਲਈਏ। ਘਰੇ ਜਾ ਕੇ ਗੋਪੀ ਨਾਲ ਸਲਾਹ ਕਰੂੰਗਾ ਵੀ ਕਿੰਨੇ ਕੁ ਪੈਸੇ ਲਈਏ ਇਹਨਾਂ ਕੋਲ। ਇੱਥੇ ਕਰ ਲਈਏ ਕੰਮ ਪੱਕਾ। ਸਰਦਾਰ ਤੇ ਚੰਗਾ ਲੱਗਦਾ ਵਾ, ਪਰ ਗਵਾਂਢੀ ਕਹਿੰਦਾ ਸੀ ਏਦਾਂ ਦਾ ਵਾ, ਪਤਾ ਨਹੀਂ ਹੁਣ ਗਵਾਂਢੀ ਕੀ ਬੋਲਦਾ ਈ ਉਹ। ਚਲੋ, ਕੀ ਪਤਾ ਗਵਾਂਢੀ ਨੇ ਕੀ ਕਰਨਾ ਵਾ, ਸਾਨੂੰ ਤਾਂ ਕੰਮ ਚਾਹੀਦਾ, ਆਪਣਾ ਟੱਬਰ ਪਾਲਣਾ। ਕਰ ਲੈਂਦੇ ਆਂ ਗੱਲ ਪੱਕੀ, ਪੱਕੇ ਲੱਗ ਜਾਂਦੇ ਆਂ ਇੱਥੇ।
ਦਵਿੰਦਰ, ਓ ਤੂੰ ਉੱਠੀ ਨਹੀਂ ਗਈ ਅਜੇ?
ਤੇ ਉੱਠ ਜਾਂਦੇ ਆ। ਤੁਸੀਂ ਅੱਜ ਸਵਾਤੇ ਉੱਠ ਕੇ ਬਹਿ ਗਏ, ਕੀ ਗੱਲ ਆ?
ਓ ਮੈਂ ਕਿੱਥੇ ਉੱਠਣਾ ਈ, ਉਹ ਉਹ ਜਿਹੜਾ ਬੰਦਾ ਕੱਲ੍ਹ ਪੱਠੇ ਨਹੀਂ ਵੱਢ ਕੇ ਗਿਆ ਸਾਡੇ, ਉਹ ਫੇਰ ਆ ਗਿਆ। ਤੂੰ ਫੇਰ ਸੌਂ ਗਈ ਗਾੜੀ, ਗੱਲ ਤਾਂ ਸੁਣ ਡਈ ਮੇਰੀ। ਉਹ ਜਿਹੜਾ ਕੱਲ੍ਹ ਪੱਠੇ ਵੱਢ ਕੇ ਗਿਆ ਵਾ।
ਆਹੋ।
ਉਹ ਆ ਗਿਆ, ਉਹਨੇ ਬੈਲਾਂ ਮਾਰੀਆਂ ਤੇ ਮੈਂ ਤਾਂ ਉੱਠ ਕੇ ਗਿਆ ਬਾਹਰ। ਤੇ ਤੂੰ ਉੱਠੀ ਨਹੀਂ ਗੀ।
ਤੁਹਾਨੂੰ ਮੈਂ ਆਖਿਆ ਇਹਨਾਂ ਨੂੰ 50 ਰੁਪਈਏ ਦਿਓ, ਤੁਸੀਂ 100 ਫੜਾ ਤਾ। ਉਹਨੂੰ ਰਾਤ ਖਰੇ ਨੀਂਦ ਹੀ ਨਹੀਂ ਆਈ ਮੈਨੂੰ ਲੱਗਦਾ, ਫੇਰ ਤਾਂ ਹੀ ਸਵਖਤੇ ਆ ਗਿਆ। ਤੇ ਪੱਠੇ ਵੱਢਣੇ ਪਾਉਣੇ ਸੀ, ਉੱਥੇ ਕਰਨਾ ਸੀ ਉਹਨੂੰ, ਕਿੱਥੇ ਸਵਖਤੇ ਕਹਿ ਤਾ।
ਚੱਲ ਜਾ ਬਣਾ ਘੁੱਟ ਚਾਹ, ਉਹਨੇ ਵੀ ਪੀਣੀ ਆ।
ਪੀ ਕੇ ਆਇਆ ਹੋਣਾ ਵਾ ਘਰੋਂ, ਉਹ ਬਣਾ ਲੈਨੀ ਮੈਂ ਇਹਨੂੰ ਅਜੇ ਜਰਾ ਕੁ ਠਹਿਰ ਕੇ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ। ਉਹਦੇ ਕਿਤੇ ਸਵਾਸਤੇ ਦਾ ਆਇਆ, ਉਹਨੇ ਪੱਠੇ ਵੀ ਵੱਢ ਦਿੱਤੇ ਤੇ ਉਹਨੇ ਟੋਕੇ ਮਗਰ ਕੁਤਰ ਵੀ ਦਿੱਤੇ ਤੇ ਗੋਹਾ ਵੀ ਸੁੱਟ ਦਿੱਤਾ।
ਉਹ ਜਾ ਬਾਬਾ, ਝੂਠ ਨਾ, ਸਵੇਰੇ ਸਵੇਰੇ ਨਾ ਝੂਠ ਬੋਲਿਆ ਕਰੋ, ਮੈਨੂੰ ਇਹੋ ਗੱਲਾਂ ਨਹੀਂ ਤੁਹਾਡੀਆਂ ਚੰਗੀਆਂ ਲੱਗਦੀਆਂ। ਇਹੋ ਜਿਹੇ ਜਦੋਂ ਆਉਂਦੇ ਪਹਿਲਾਂ ਬੂਹਾ ਖੜਕਾ ਕੇ ਚਾਹ ਹੀ ਮੰਗਦੇ ਆ, ਹੋਰ ਕੰਮ ਬਾਅਦ ਚ ਵਾ।
ਓਏ ਉਹ ਵੇ ਵਿਖਾਲਤਾ ਉਹਨੇ ਮੈਨੂੰ, ਵੇਖ ਲਿਆ ਮੈਂ, ਟੋਕੇ ਮਗਰ ਪੱਠੇ ਕੁਤਰੇ ਪਏ ਆ, ਉਹ ਥਾਂ ਸਾਫ਼ ਹੋਇਆ।
ਹੈਂ?
ਆਹੋ, ਤਾਂ ਹੀ ਮੈਂ ਤੈਨੂੰ ਆਖਿਆ ਘੁੱਟ ਚਾਹ ਬਣਾ, ਉਹ ਬੈਠਾ ਬੂਹੇ ਲਾਗੇ। ਮੈਂ ਤੈਨੂੰ ਆਖਿਆ ਗਾਂਹ ਆ ਜਾ, ਇੱਥੇ ਆ ਜਾ ਅੰਦਰ, ਆਂਹਦਾ ਵੀ ਨਹੀਂ, ਮੈਂ ਇੱਥੇ ਰਹਿਣ ਦੇ ਮੈਨੂੰ।
ਤੂੰ ਉੱਥੇ ਵੱਟ ਬੰਨਾ ਕੋਈ ਵੱਢ ਲਵੇ।
ਦੱਸ ਹੁਣ ਉਹਨੇ ਇੰਨਾ ਕੰਮ ਕੀਤਾ, ਚੱਲ ਉਹਨੂੰ ਘੁੱਟ ਚਾਹ ਤੇ ਦਈਏ, ਮੁੜ ਕੇ ਜੋ ਮਰਜ਼ੀ ਕਰਾਵਾਂਗੇ ਕੰਮ ਜਿਹੜਾ ਮਰਜ਼ੀ। ਚੱਲ ਉੱਠ ਤਾਂ।
ਤੁਸੀਂ ਬਣਾ ਲਓ ਹਾਂ।
ਲੈ, ਤੂੰ ਉੱਠਣਾ ਹੀ ਨਹੀਂਗਾ। ਤੈਨੂੰ ਮੈਂ ਕਿੰਨੀ ਵਾਰ ਤਾਈਓ ਆਹਨਾ ਵੀ ਇੱਥੇ ਏਸੀ 'ਚ ਨਾ ਲੰਮੀ ਪਿਆ ਕਰ, ਉੱਥੇ ਬਾਹਰ ਲੰਮੀ ਪਿਆ ਕਰ। ਇਹ ਜਿਹੜੇ ਹੱਡ ਗੋਡੇ ਆ ਨਾ, ਇਹ ਜੂੜ ਦਿੰਦਾ ਵਾ ਏਸੀ।
ਤੁਸੀਂ ਨਾ ਆਪਣਾ ਕੰਮ ਸੌਖਾ ਕਰ ਲਿਆ ਬੰਦਾ ਲੱਭ ਕੇ, ਤੇ ਮੇਰੇ ਵਾਸਤੇ ਤੁਸੀਂ ਵਖਤ ਪਾ ਤਾ ਸਵਖਤੇ ਹੀ। ਸਾਰੀ ਦਿਹਾੜੀ ਮੈਂ ਕਿਤੇ ਬਹਿਣਾ ਨਹੀਂ ਹੁੰਦਾ, ਹੁਣ ਦੀ ਉੱਠੀ ਨਹੀਂ, ਤੁਰੀ ਰਹਿਣਾ, ਜੂੰ ਦੀ ਤੋਰੇ ਤੁਰੀ ਰਹਿਣਾ ਵਾ। ਤੇ ਤੁਸੀਂ ਮਜ਼ੇ ਨਾਲ ਕਰਾ ਕੇ ਕੰਮ ਤੇ ਹੁਣ ਲੱਤ ਤੇ ਲੱਤ ਰੱਖ ਕੇ ਸਾਰੀ ਦਿਹਾੜੀ ਸੁੱਤੇ ਰਹਿਣਾ।
ਨਹੀਂ ਤੇ ਤੂੰ ਕੀ ਵਿਆਹ ਧਰਿਆ ਵਾ ਵੀ ਤੁਰੀ ਰਹਿਣਾ, ਤੁਰੀ ਰਹਿਣਾ? ਹੁਣ ਘੁੱਟ ਚਾਹ ਬਣਾਉਣੀ ਆ ਤੇ ਮੁੜ ਕੇ ਕਿਤੇ ਰੋਟੀ ਪਕਾਉਣੀ ਆ, ਤੇ ਮੁੜ ਕੇ ਰਖਾ ਕੇ ਰੋਟੀ ਲੰਮੀ ਪੈਣਾ ਤੂੰ, ਫੇਰ ਤੂੰ ਕਰਨਾ।
ਅੱਛਾ, ਰੋਟੀ ਤਵੇ ਤੇ ਉਦਾਂ ਹੀ ਪੈ ਜਾਣੀ ਆ। ਸਵੇਰੇ ਸਵੇਰੇ ਮੇਰਾ ਦਿਮਾਗ ਖਰਾਬ ਕਰਕੇ ਰੱਖਤਾ ਵਾ। ਝਾੜੂ ਪੋਚਾ ਕੋਈ ਨਹੀਂ, ਭਾਂਡਾ ਛੰਨਾ ਕੋਈ ਨਹੀਂ, ਆਟਾ ਨਹੀਂ ਗੁੰਨ੍ਹਣਾ? ਸੁੱਕਾ ਆਟਾ ਧੂੜ ਦੂੰਗੀ ਤਵੇ ਦੇ ਉੱਤੇ ਮੈਂ, ਵੀ ਚਾਹ ਬਣਾਉਣੀ ਤੇ ਰੋਟੀ ਪਕਾਉਣੀ ਬਸ।
ਤੇ ਉਹ ਤੇ ਕਰਨਾ ਹੀ ਪੈਣਾ ਕੁਛ ਨਾ ਕੁਛ।
ਇਹ ਕਿੱਥੋਂ ਰੱਖ ਲਿਆ ਵਾ, ਸਵਖਤੇ ਸਿਰ ਖਾਣ ਨੂੰ ਆ ਜਾਂਦਾ। ਇਹਨੂੰ ਕਹਿ ਲੇਟ ਆਇਆ, ਲੇਟ ਆਇਆ ਕਰੇ।
ਏਦਾਂ ਕਰ, ਵੇਚ ਦੇ ਫਿਰ, ਦੁੱਧ ਮੁੱਲ ਲੈ ਆਇਆ ਕਰਾਂਗੇ। ਉੱਠਣ ਖੁਣੋਂ ਵੇਖ, ਇੰਨੀਆਂ ਗੱਲਾਂ ਵੇਖ ਕਰ ਦਿੱਤੀਆਂ ਇਹਨੇ ਵੀ ਤੂੰ ਉੱਠ ਹੀ ਖਲੋ। ਘੁੱਟ ਚਾਹ ਮੈਂ ਵੀ ਪੀਣੀ ਐ, ਚੱਲ ਉਹ ਵੀ ਪੀ ਲੂਗਾ। ਕਰਦੀ ਕੀ ਹੈ?
ਸਰਦਾਰ ਨੇ ਤਾਂ ਸਾਈਕਲ ਵੀ ਰੱਖਿਆ ਈ। ਹੈਂ?
ਓ ਤੂੰ ਇੱਥੇ ਆ?
ਹਾਂਜੀ, ਹਾਂਜੀ ਸਰਦਾਰ ਜੀ।
ਮੈਂ ਉਧਰ ਬਾਹਰ ਵੇਖਣ ਡਿਆ, ਮੈਂ ਕਿਹਾ ਉੱਥੇ ਬੈਠਾ ਸੀ ਕਿ ਚਲ ਗਿਆ ਵਾ। ਤੇ ਉਹ ਬਣਾਉਣ ਡਏ ਲੱਗੇ, ਅਸੀਂ ਤੇ ਉੱਠੇ ਨਹੀਂ ਸੀ ਸੁੱਤੇ, ਹੁਣ ਉੱਠੇ ਆ।
ਆਹ, ਤੁਸੀਂ ਫਿਰ ਲੇਟ ਉੱਠਦੇ ਹੋਣੇ ਨਾ।
ਆਹ, ਤੇ ਉਹ ਘਰ ਦੇ ਹੁਣ ਉੱਠੇ ਆ।
ਅਸੀਂ ਤੇ ਫਿਰ ਦਿਹਾੜੀ ਟੱਪਾ ਜਾਣਾ ਹੁੰਦਾ, ਮੈਂ ਇਸੇ ਕਰਕੇ ਵੀ ਕੰਮ ਅੱਜ ਪਹਿਲਾਂ ਕਰ ਲੈਂਦੇ ਸਰਦਾਰ ਦਾ, ਤੇ ਮੁੜ ਕੇ ਮੈਂ ਫਿਰ ਬਹਿਣਾ ਜਾ ਕੇ ਉੱਥੇ ਦਿਹਾੜੀ ਜਾਊਂਗਾ।
ਆਹੋ, ਤੇ ਉਹ ਰੋਟੀ ਵੀ ਖਾਣੀ ਆ?
ਆਹੋ, ਰੋਟੀ ਤੇ ਮੈਂ ਖਾਣੀ ਆ, ਰੋਟੀ ਮੈਂ ਖਾ ਕੇ ਨਾ, ਇਸ ਵਕਤ ਆ ਗਿਆ ਨਾ ਮੈਂ।
ਅੱਛਾ, ਰੋਟੀ ਖਾ ਕੇ ਨਹੀਂ ਆਇਆ?
ਹਾਂ।
ਠੀਕ ਆ।
ਤੇ ਆਹ ਸਰਦਾਰ ਜੀ, ਸਾਈਕਲ ਆਪਣਾ ਵਾ?
ਆਹੋ, ਆਪਣਾ ਹੀ ਆ ਕਿ ਮੇਰਾ ਹੀ ਆ।
ਅੱਛਾ।
ਚਲਾ ਚਲੂ ਲਈਦਾ ਘੜੀ। ਲੈ ਜਾਈਦਾ।
ਨਹੀਂ, ਰੋਜ਼ ਚਲਾਉਂਦੇ ਜਾਂ ਲੱਗਾ ਰਹਿੰਦਾ ਵਾ ਘਰੇ?
ਨਹੀਂ, ਕਦੀ ਕਦਾਈ ਕਿਤੇ ਨਿਕਲ ਜਾਈਦਾ, ਇਹਨੂੰ ਸੈਰ ਸੂਰ ਨੂੰ ਜਾਣਾ ਹੋਵੇ ਤੇ ਮੈਂ ਇਹਨੂੰ ਚਲਾਉਣ ਡਿਆ ਪੈਂਦਾ, ਗੋਡੇ ਗਾਡੇ ਦੁਖਦੇ ਆ।
ਅੱਛਾ। ਮੈਂ ਕਿਹਾ ਸ਼ਾਇਦ ਵਿਹਲਾ ਹੀ ਆ ਇਹ।
ਨਾ, ਕਿਉਂ?
ਮੇਰਾ ਇਰਾਦਾ, ਮੈਂ ਕਿਹਾ ਤੁਸੀਂ ਮੈਨੂੰ ਦੇ ਦਿੰਦੇ ਸਾਈਕਲ, ਚੱਲ ਮੈਂ ਵੀ ਇੱਥੇ ਘੜੀ ਸੌਖਾ ਹੋਇਆ ਮੇਰੇ ਵਾਸਤੇ ਵੀ ਇੱਥੇ ਆਉਣਾ ਜਾਣਾ, ਉਹਦਾ ਤੁਰ ਕੇ ਆਉਣਾ ਪੈਂਦਾ ਵਾ।
ਅੱਛਾ।
ਤੇ ਮੈਂ ਛੇਤੀ ਆ ਜਾਇਆ ਕਰੂੰਗਾ, ਕੰਮ ਕੁਮ ਕਰਕੇ ਚੱਲ ਜਾਇਆ ਕਰੂੰਗਾ।
ਚੱਲ ਵੇਖ ਲਈਂ, ਕੋਈ ਨਹੀਂ, ਚਾਹ ਚੂਹ ਪੀ, ਜੇ ਖਾਣਾ ਕੋਈ ਫਿਰ ਲੈ ਜੀਂ।
ਆਹੋ।
ਇਹ ਆ ਵੀ ਇੱਥੇ ਹੀ ਸਾਈਕਲ ਤੇ ਚੱਲ ਗਿਆ ਤੇ ਸਾਈਕਲ ਤੇ ਹੀ ਆ ਗਿਆ।
ਆਹੋ, ਇਹੀ ਨਾ। ਹੈਨਾ? ਹਾਂ, ਬਿਲਕੁਲ।
ਚੱਲ ਆ ਜਾ, ਕੋਈ ਨਹੀਂ, ਲੈ ਜੀਂ, ਕੋਈ ਨਹੀਂ।
ਠੀਕ।
ਨਾਲੇ ਮੈਂ ਕਹਿਣਾ ਵਾਂ ਵੀ ਉਹ ਆਂਟੀ ਤੇਰੀ ਨੂੰ ਵੀ ਉਹ ਰੋਟੀ ਪਕਾ ਦਿੰਦੀ ਆ।
ਠੀਕ, ਠੀਕ ਹੈ ਜੀ।
ਹੈਂ?
ਲੈ ਆਓ, ਲੈ ਆਓ।
ਨਾਲੇ ਚਾਹ ਲੈ ਆਉਣਾ।
ਆ ਵੀ ਚੰਗਾ ਸਰਦਾਰ ਸਾਈਕਲ ਤੋਂ ਮੰਨ ਗਿਆ ਉਹ। ਸਾਈਕਲ ਤੇ ਸਵਖਤੇ ਆ ਗਏ ਤੇ ਸਵਖਤੇ ਚੱਲ ਗਏ ਪਾ ਕੇ, ਨਾਲੇ ਕੰਮ ਤੇ ਵੀ ਸਾਈਕਲ ਤੇ ਚੱਲ ਗਏ। ਕਿਤੇ ਜਾਣ ਆਉਣ ਦਾ ਵੀ ਸੌਖ ਹੋ ਜਾਊਗਾ। ਸਰਦਾਰ ਤੇ ਚੰਗਾ ਹੀ ਲੱਗਦਾ ਵਾ ਜਿਹੜਾ ਹਾਂ ਕਰਤੀ ਹੈ। ਜਿੱਦਾਂ ਇਹ ਕਹਿੰਦਾ ਪੱਕੀ ਗੱਲ ਕਰ ਲਈ, ਕਰ ਹੀ ਲੈਣੀ ਇਹਦੇ ਨਾਲ।
ਬਣੀ ਨਹੀਂ ਚਾਹ ਜੇ?
ਚਾਹ ਉੱਥੇ ਕਿੰਨੀ ਕੁ ਬਣਾਉਣੀ? ਇੱਕ ਕੱਪ ਪਾਣੀ ਦਾ ਤੇ ਇੱਕ ਕੱਪ ਦੁੱਧ ਦੇ ਦੋ ਪਾ ਦੇ, ਵਧੀਆ ਚਾਹ ਬਣਾ ਕੇ ਬੈਠੀ, ਤੁਸੀਂ ਤੇ ਆਏ ਨਹੀਂ ਗਾਂਹ।
ਤੇ ਉਹ ਰੋਟੀ ਵੀ ਲਾਹ ਦੇਣੀ ਸੀ ਦੋ।
ਹਾਂ, ਹਾਂ। ਇਹ ਸੁੱਤੇ ਹੀ ਉੱਠੇ ਆ, ਮੂੰਹ ਧੋਤਾ, ਚਾਹ ਘੁੱਟ ਪੀਣੀ ਆ, ਗਾੜੀ ਰੋਟੀਆਂ ਦਾ ਹੋਰ ਸੋਹਲਾ ਦੇ ਦਿੱਤਾ ਵਾ।
ਨਹੀਂ, ਉਹ ਨਹੀਂ ਖਾ ਕੇ ਆਇਆ, ਸਵਾਸਤੇ ਆ ਗਿਆ। ਉਹ ਆਂਹਦਾ ਵੀ ਮੈਂ ਤੁਹਾਡਾ ਕੰਮ ਕਰਕੇ ਤੇ ਮੈਂ ਦਿਹਾੜੀ ਵੀ ਜਾਣਾ ਵਾ।
ਇਹ ਉਹਨੂੰ ਕਹਿ ਇੱਕੋ ਕੰਮ ਕਰ ਵੇ, ਦੋਹੀਂ ਦੋਹੀਂ ਥਾਈਂ, ਮੁੜ ਕੇ ਫੇਰ ਪੱਠੇ ਪਾਉਣ ਦੇ ਵੇਲੇ ਨੂੰ ਫੇਰ ਆ ਜਾਊਗਾ।
ਮੈਂ ਤਾਂ ਇਹੋ ਆਖਣ ਡਿਆ, ਮੈਂ ਕਿਹਾ ਵੀ ਮੁੜ ਕੇ ਤੂੰ ਪੱਠੇ ਪਾਉਣੇ ਕਿੰਨੇ ਆ? ਤੇ ਹੁਣ ਮੈਨੂੰ ਆਖਣ ਡਿਆ ਵਾ ਵੀ ਉਹ ਮੈਨੂੰ ਸਾਈਕਲ ਦੇ ਦਿਓ।
ਹਾਏ ਰੱਬਾ।
ਵੀ ਮੈਂ ਸਾਈਕਲ ਤੇ ਚੱਲ ਜਾਇਆ ਕਰੂੰ ਤੇ ਸਾਈਕਲ ਤੇ ਆ ਜਾਇਆ ਕਰੂੰਗਾ।
ਤੁਹਾਡੇ ਹੋ ਗਏ ਗੋਡੇ ਠੀਕ? ਤੁਸੀਂ ਸੈੱਟ ਵਾ ਹੁਣ? ਅੱਛਾ, ਕਿੰਨਾ ਕੁ ਚਿਰ ਹੋਇਆ ਸਾਈਕਲ ਲਿਆਂਦੇ ਨੂੰ?
ਮੈਂ ਆਹਨਾ ਵਾਂ, ਚੱਲ ਜੇ ਦਿੱਤਾ ਹੋਊਗਾ ਨਾ ਸਾਈਕਲ, ਤੇ ਸਾਈਕਲ ਤੇ ਚੱਲ ਜਾਇਆ ਕਰੂਗਾ ਤੇ ਸਾਈਕਲ ਤੇ ਹੀ ਆ ਜਾਇਆ ਕਰੂਗਾ।
10,000 ਦਾ ਸਾਈਕਲ ਹੋ ਗਿਆ, ਚੰਗਾ ਸਾਈਕਲ ਹੁਣ 10,000 ਦਾ। ਗਾੜੀ ਖਰੀਦੋ ਤੇ ਪਤਾ ਲੱਗਣਾ ਵਾ। ਉਦੋਂ ਤੁਸੀਂ 5-6 ਹਜ਼ਾਰ ਦਾ ਲੈਂਦਾ ਸੀਗਾ। ਹਾਂ। ਤੇ ਆਪਣੇ ਤੁਸੀਂ ਗੋਡੇ ਗਿੱਟੇ ਸਹੀ ਕਰੋ, ਤੁਸੀਂ ਸੈਰ ਕਰਨ ਨਹੀਂ ਜਾਂਦੇ ਉੱਠ ਕੇ। ਤੁਸੀਂ ਸਾਈਕਲ ਚਲਾਓਗੇ ਤੇ ਸਰੀਰ ਤੁਰਿਆ ਰਹਿਣਾ, ਨਹੀਂ ਤੇ ਬਹਿ ਜਾਣਾ ਜੇ ਅਰਮਾਨ ਨਾਲ ਤੁਸੀਂ ਵੀ।
ਸਾਈਕਲ ਮੈਂ ਨਾ ਚਲਾਊਂਗਾ, ਮੈਂ ਤੁਰ ਕੇ ਚੱਲ ਜਾਇਆ ਕਰੂੰਗਾ। ਤੁਰਿਆਂ ਸੈਰ ਚੰਗੀ ਹੁੰਦੀ ਆ, ਤੇ ਸਾਈਕਲ ਉਹਨੂੰ ਦੇ ਦਿੰਦੇ ਆ।
ਤੇ ਉਹਨੂੰ ਟਰੈਕਟਰ ਦੇ ਦਿਓ ਉਹਨੂੰ, ਮੈਂ ਤੇ ਆਹਨੀ ਆ।
ਸਾਡਾ ਕੰਮ ਤੁਰਿਆ ਰਹੂਗਾ।
ਸਾਈਕਲ ਚ ਦੇਣਾ ਵਾ।
ਟਰੈਕਟਰ ਦੀ ਗੱਲ ਡੈ ਪਈ ਕਰਨ।
ਸਾਈਕਲ ਦੇ ਦਿਓ ਉਹਨੂੰ। ਉਹ ਗੱਲ ਫੇਰ ਵੀ ਮੁੜ ਮੁੜ ਤੁਸੀਂ ਆਖਣਾ ਕਿਹੋ ਜਿਹੀਆਂ ਗੱਲਾਂ ਕਰਦੀ ਪਈ। ਆਂਹਦੇ ਨੇ ਨਾ ਵੀ ਉਂਗਲ ਫੜਾਓ ਤੇ ਗਾੜੀ ਹੱਥ ਫੜਨ ਨੂੰ ਫਿਰਨ ਵਾਲੀ ਗੱਲ। ਤੁਸੀਂ ਤਾਂ ਸਾਰੀਆਂ ਚੀਜ਼ਾਂ ਲਟਾ ਦੇਣੀਆਂ ਰੋਜ਼ ਦਿਹਾੜੀ ਇਦਾਂ ਹੀ। ਅਜੇ ਕੱਲ ਆਇਆ ਸੀ ਨਾ ਸਿਰਫ ਘੜੀ ਪਲ 100 ਰੁਪਈਆ ਦਿੱਤਾ, ਅੱਜ ਉਹ ਦਿਨ ਚੜ੍ਹਦੇ ਨਾ ਆ ਗਿਆ। ਉਸੇ ਵੇਲੇ ਸਾਈਕਲ ਵੇਖ ਕੇ ਸਾਈਕਲ ਮੰਗਣ ਡਿਆ ਪਿਆ ਵਾ। ਸਵੇਰੇ ਇਹਨੇ ਪਤਾ ਨਹੀਂ ਕਿਹੜੀ ਚੀਜ਼ ਤਾੜ ਲੈਣੀ ਆ। ਇੱਕ ਵਾਰ ਜੇ ਨਾ ਹੀ ਘਰ ਹੋਏ ਤੇ ਭਾਵੇਂ ਅਗਲਾ ਉਦਾਂ ਹੀ ਫੜ ਕੇ ਲੈ ਜਾਇਆ ਕਰੇ ਚੀਜ਼ਾਂ, ਤੇ ਮੁੜ ਕੇ ਵੇਖੋ ਤਾਂ ਨਾ ਇਹਨੂੰ ਹਟਾਓ ਤੇ ਹੋਰ ਕੋਈ ਬੰਦਾ ਲੱਭੋ ਬਾਬਾ। ਮੈਂ ਚਾਹ ਦਿੰਨੀ ਆ ਤੇ ਬਾਅਦ ਚ ਮੈਂ ਰੋਟੀ ਪਕਾ ਦਿੰਨੀ ਆ ਤੇ ਰੋਟੀ ਖਵਾ ਲਓ ਤੇ ਸਤਨਾਮ ਵਾਹਿਗੁਰੂ ਆਖੋ ਤੇ ਇਹਦਾ ਦਿਓ ਦਿਹਾੜੀ ਇਹਦੀ ਤੇ ਜਾਵੇ।
ਜਾ ਕੇ ਤੇ ਵੇਖ ਭਲਾ ਬੰਦਾ ਕੋਈ ਲੱਭਦਾ ਬਾਹਰ, ਹੋ ਤੋਰ ਹਾਂ ਭਲਾ। ਮਸਾਂ ਤੇ ਕਿਤੇ ਬੰਦਾ ਲੱਭਾ ਵਾ ਤੇ ਤੂੰ ਹੋਰ ਆਖੀ ਜਾਨੀ ਹੋਰ ਬੰਦਾ ਲੱਭ ਲੋ। ਹੋਰ ਬੰਦੇ ਉੱਥੇ ਰੁੱਖਾਂ ਨਾਲ ਲੱਗੇ ਆ?
ਤੇ ਫਿਰ ਤੇ ਤੁਸੀਂ ਕਰ ਲਓ, ਫਿਰ ਤੁਹਾਨੂੰ ਕੀ ਗੱਲ ਵਾ?
ਮੈਂ ਤੋੜ ਤੋੜ ਲਈ ਆਵਾਂ।
ਤੁਸੀਂ ਹੁਣ ਸਾਰੀ ਦਿਹਾੜੀ ਕੀ ਕਰਨਾ, ਮੈਨੂੰ ਇਹ ਦੱਸੋ ਪਹਿਲਾਂ। ਕੋਈ ਹੋਰ ਕੰਮ ਵਾ?
ਬਾਬਾ, ਮੇਰੇ ਅੰਗ ਪੈਰ ਦੁਖੀ ਜਾਂਦੇ, ਹੱਡ ਪੈਰ ਦੁਖਦੇ। ਤੇਰੇ ਸਾਹਮਣੇ ਮੈਂ ਰੁੱਗ ਪੱਠੇ ਵੱਢਣ ਡਿਆ ਤੇ ਨਹੀਂ ਮੇਰੇ ਕੋਲ ਵੱਢੇ ਗਏ ਤੇ ਤਾਂ ਹੀ ਮੈਂ ਭੱਜਾ ਨਾ ਵੀ ਮੈਂ ਲੈ ਕੇ ਆਉਣਾ ਬੰਦਾ। ਤੇ ਲਿਆ ਘੁੱਟ ਚਾਹ ਫੜ ਗਾ।
ਚਾਹ ਲੈ ਜਾਓ, ਉਹਨੂੰ ਵੀ ਦੇ ਆਓ ਤੇ ਆਪਾਂ ਵੀ ਪੀ ਲਈਏ, ਫਿਰ ਮੈਂ ਰੋਟੀ ਪਕਾਉਣੀ ਆ ਨਾ ਤੇ ਫਿਰ ਖਵਾਲ ਦਿੰਨੇ ਆ।
ਚੰਗਾ। ਗੱਲ ਤੇ ਦਵਿੰਦਰ ਦੀ ਵੀ ਠੀਕ ਆ। ਅੱਜ ਸਾਈਕਲ ਮੰਗਣ ਡਿਆ, ਕੱਲ ਨੂੰ ਹੋਰ ਕੋਈ ਚੀਜ਼ ਮੰਗੂਗਾ। ਪਰ ਜੇ ਮੈਂ ਨਾ ਦਿੱਤਾ, ਇਹ ਨਾ ਹੋਇਆ ਉਹਨੇ ਕੱਲ ਨੂੰ ਆਉਣਾ ਨਹੀਂਗਾ। ਉਹਨੇ ਕਹਿਣਾ ਮੈਂ ਪਹਿਲੇ ਦਿਨ ਹੀ ਸਰਦਾਰ ਕੋਲ ਸਾਈਕਲ ਮੰਗਿਆ, ਇਹਨੇ ਦਿੱਤਾ ਨਹੀਂ। ਹੋ ਸਕਦਾ ਉਹਨੇ ਕਿਤੇ ਜਾਣਾ ਹੋਵੇ। ਚੱਲ ਕੋਈ ਨਹੀਂ, ਸਾਈਕਲ ਦੇ ਦਿੰਦਾ ਵਾਂ। ਇਹ ਆ ਵੀ ਸਵਾਤੇ ਆ ਜਾਇਆ ਕਰੂ, ਸਵਾਤੇ ਚੱਲ ਜਾਇਆ ਕਰੂ। ਸਾਈਕਲ ਦਾ ਕੀ ਆ, ਉੱਥੇ ਕੀ ਆ।